ਜੇ ਜਦੋਂ ਬੈਂਕ ਕੋਈ ਖਾਤੇ ਬੈਕਅਪ ਗਿਆ ਸੀ ਪਿਛੇ ਤੋਂ ਕਿ ਉਹਦੇ ਬੰਦੇ ਨੇ ਪੇਮੈਂਟਸ ਸਰ ਅੱਜ ਦੀ ਪ੍ਰੈਸ ਕਾਨਫਰੰਸ 'ਤੇ ਇੱਕ ਮਰਡਰ ਦੀ ਵਾਪਤਾ ਹੋਈ ਸੀ ਉਹਦੇ ਵਿੱਚ ਕੀ ਅਪਡੇਟ ਹੈ ਅਸ 17-18 ਦੀ ਰਾਤ ਦੇ ਜਿਹੜਾ ਵਕੂ ਹੈਗਾ ਸੀ ਸਦਰ ਸ਼ਹਿਰ ਕੋਲ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ ਡੀਐਸਪੀ ਸਿਟੀ ਦੀਪਕਰਨ ਜੀ ਉਤੇ ਮੂਵ ਹੋਏ ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆnde ਔਰ ਸਾਡੀਆਂ ਵਰਕਪਕ ਟੀਮਾਂ ਉਤੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮ ਬਾਲਪਿੰਡ ਤੋਂ ਇਹਦਾ ਨਾਮ ਹੈਗਾ ਸੀਗਾ ਸੰਵਿੰਦਰ ਗੁਰਿੰਦਰ ਔਰ ਇਹਦੇ ਭਤੀਜੇ ਨਹੀਂ ਇਹਦਾ ਮੌਟਰ ਕਰ ਦਿੱਤਾ ਸੀਗਾ ਜਿਹੜਾ ਪਰ ਉਹ ਅਮਨ ਸੰਧੂ ਨਾਂ ਦਾ ਸੀਗਾ ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ ਇਹਨਾਂ ਦੀ ਕੋ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਜੱਜ ਦੇ ਨਾਲ ਔਰ ਇਹਨੇ ਰਾਤ ਨੂੰ ਡ੍ਰਿੰਕ ਕੀਤੀ ਹੋਈ ਸੀਗੀ ਔਰ ਡ੍ਰਿੰਕ ਦੌਰਾਨ ਹੀ ਇਹਨੇ ਇੱਕ ਜਾਲਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਔਰ ਇਮੀਡੀਏਟਲੀ ਅਸੀਂ ਐਫ ਆਰ ਨੰਬਰ ਦਰਜ ਕੀਤੀ 174 110 ਬੀਐਸ ਦੇ ਵਿੱਚ ਜਿਹੜੀ ਕੋਡ 302 ਹੈਗੀ ਹੈ ਔਰ ਇਸ ਲੋਕੀ ਨੂੰ ਰੈਸਟ ਕੀਤਾ ਔਰ ਜਿਹੜਾ ਇਹਨੇ ਵਾਰਦਾਤ ਚ ਵਰਤਿਆ ਵੈਪਨ ਸੀਗਾ ਡੰਡਾ ਮੋਟਾ ਹੈਗਾ ਜਿਹੜਾ ਉਹ ਜਿਹਦੇ ਨਾਲ ਨਹੀਂ ਵਾਰਦਾਤ ਕੀਤੀ ਸੀ ਔਰ ਕਵਰ ਕੀਤਾ ਔਰ ਪਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ ਸਰ ਜਦੋਂ ਇਹ ਮਾਰ ਕੇ ਘਰ ਚ ਲੱਗੇ ਨਟਕੇ ਸੀ ਨਹੀਂ ਉੱਥੋਂ ਜਲਾ ਗਿਆ ਸੀਗਾ ਦਿੱਤੇ ਪਹਿਲਾਂ ਕੋਈ ਕੇਸ ਵੀ ਹੈਗਾ ਕੋਈ ਹੋਰ ਲੋਕ ਖੋਜਾ ਕੋਈ ਇਦਾਂ ਦਾ ਨਹੀਂ ਨਹੀਂ ਕੋਈ ਉਹੋ ਜਿਹਾ ਕੇਸ ਨਹੀਂ ਹੈਗਾ ਔਰ ਜਿਹੜੀ ਇਹਦੀ ਰੈਪਿਊਟੇਸ਼ਨ ਆ ਮੁਹੱਲੇ ਵਿੱਚ ਇਹ ਡ੍ਰਿੰਕਰ ਹੈਗਾ ਸ਼ਰਾਬ ਚੂਕ ਪੀਂਦਾ ਆਦੀ ਹੈਗਾ ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ ਯੋਹ ਜੀ ਇਹਨਾਂ ਦੀ ਡਿਸਪੂਟ ਸੀਗਾ ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਬਣਦਾ ਕਿਉਂਕਿ ਜਿਹੜਾ ਮਰਨ ਵਾਲਾ ਲੜਕਾ ਉਹਦੀ ਭੈਣ ਨੇ ਜਾਣ ਲੈ ਕੇ ਮੇਰੇ ਭਰਾ ਨੇ ਮਾਰਿਆ ਸ਼ਾਇਦ ਸੀ ਭਰਾ ਨੇ ਮਰਵਾਇਆ ਜਾਂ ਇਦਾਂ ਦੀ ਗੱਲ ਸਮਝ ਮੈਂ ਮੈਂ ਤਾਂ ਲੋਨ ਹੀ ਕਿਹਾ ਨਾ ਵੀ ਹੱਲੇ ਇੱਕ ਬੰਦਾ ਅਸੀਂ ਅਰੈਸਟ ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਕੋਈ ਵੀ ਹੋਵੇ ਭਰਾ ਹੋਵੇ ਕੋਈ ਹੋਵੇ ਉਹ ਇਹਦੇ ਵਿੱਚ ਮਕਬੂਲ ਸਮਝਾਰਿਆ ਕਿਸ ਚੀਜ਼ ਨਾਲ ਗਿਆ ਡੰਡੇ ਦੇ ਨਾਲ ਮਾਰਿਆ ਸੀ ਉਹ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਆ ਇਸ ਤਰ੍ਹਾਂ ਮੋਟਾ ਡਾਂਗ ਤੇ ਪਈ ਇਹ ਹਾਂਜੀ ਇਹਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਉਹਨਾਂ ਚਿਰ ਮਾਰੀ ਗਿਆ ਡੱਡੇ ਜਿੰਨਾ ਚਿਰ ਉਹਦੀ ਬੇਹੋਸ਼ੀ ਨਹੀਂ ਹੋਈ ਜਾਂ ਡੈਥ ਹੋ ਗਈ ਸਿਰ ਪਤਾ ਲੱਗਾ ਕਿ ਇਹ ਦਰ ਦੇ ਨਾਲ ਇਹ ਨਸ਼ਾ ਵਗੈਰਾ ਦੂਸਰਾ ਵੀ ਨਸ਼ਾ ਕਰਦਾ ਹੈ ਯਾਰ ਨਹੀਂ ਹੱਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ ਜੇ ਦੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਲੱਗ ਜਣਾ ਨਹੀਂ ਪਤਾ ਡਰਿੰਕ ਕਰਦਾ ਕਰਦਾ